ਸਰਕਾਰੀ ਸਕੂਲ ਦੀ ਅਧਿਆਪਕਾ, ਜਿਸ ਦੇ ਵੱਲੋਂ ਦੂਜਾ ਵਿਆਹ ਕਰਵਾਇਆ ਗਿਆ ਸੀ ਅਤੇ ਵਿਆਹ ਤੋਂ ਬਾਅਦ ਉਹ ਆਪਣੇ ਪਤੀ ਮਨੀਸ਼ ਦੇ ਨਾਲ ਰਹਿ ਰਹੀ ਸੀ। ਮਨੀਸ਼ ਅਤੇ ਆਰਤੀ ਦੇ ਵਿਚਾਲੇ ਬੀਤੇ ਐਤਵਾਰ ਨੂੰ ਕਿਸੇ ਗੱਲ ਨੂੰ ਲੈ ਕੇ ਝਗੜਾ ਹੁੰਦਾ ਹੈ ਅਤੇ ਉਸ ਤੋਂ ਬਾਅਦ ਇਹ ਝਗੜਾ ਇਸ ਹੱਦ ਤੱਕ ਵੱਧ ਗਿਆ ਕਿ ਪਤੀ ਨੇ ਆਪਣੀ ਪਤਨੀ ਨੂੰ ਖਤਮ ਕਰ ਦਿੱਤਾ। ਇਸ ਦੇ ਪਿੱਛੇ ਦਾ ਕਾਰਨ ਇਹੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿਚਾਲੇ ਝਗੜਾ ਸੱਸ ਅਤੇ ਸਾਲੀ ਨੂੰ ਲੈ ਕੇ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਦੇ ਹੋਏ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਛੇਹਰਟਾ ਥਾਣੇ ਦੇ ਅਧੀਨ ਪੈਂਦੇ ਕਰਤਾਰ ਨਗਰ ਗਲੀ ਨੰਬਰ 7 ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਪਤੀ ਨੇ ਆਪਣੀ ਪਤਨੀ ਦੀ ਕੁੱਟਮਾਰ ਕੀਤੀ। ਸਰਕਾਰੀ ਨੌਕਰੀ ਕਰਦੀ ਇਸ ਪਤਨੀ ਦੀ ਕੁੱਟਮਾਰ ਕਰਨ ਤੋਂ ਬਾਅਦ ਉਸ ਦੇ ਨਾਲ ਹੱਥੋਂ-ਪਾਈ ਹੁੰਦੀ ਹੈ ਅਤੇ ਉਸ ਦੀ ਜਾਨ ਲਈ ਜਾਂਦੀ ਹੈ। ਦੱਸ ਦਈਏ ਕਿ ਇਸ ਤੋਂ ਬਾਅਦ ਪਤੀ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਦੋਹਾਂ ਦੀਆਂ ਮ੍ਰਿਤਕ ਦੇਹਾਂ ਮਿਲੀਆਂ ਨੇ ਘਰ ਦੇ ਅੰਦਰੋਂ। ਗੱਲ ਨੂੰ ਲੈ ਕੇ ਦੋਹਾਂ ਦੇ ਵਿਚਕਾਰ ਲੜਾਈ ਝਗੜਾ ਹੋਇਆ ਤੇ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੁਲਾਜ਼ਮ ਜਦੋਂ ਇੱਥੇ ਪਹੁੰਚੇ ਤਾਂ ਉਹਨਾਂ ਘਟਨਾ ਦਾ ਜਾਇਜ਼ਾ ਲਿਆ। ਇਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਦੋਹਾਂ ਦੇ ਵਿਚਾਲੇ ਝਗੜਾ ਉਸ ਦੀ ਸੱਸ ਉਰਮਿਲਾ ਬਾਲਾ ਅਤੇ ਸਾਲੀ ਅਨੂ ਬਾਲਾ ਨੂੰ ਲੈ ਕੇ ਹੋਇਆ ਸੀ। ਉਹਨਾਂ ਦੀਆਂ ਮ੍ਰਿਤਕ ਦੇਹਾਂ, ਪਤੀ ਪਤਨੀ ਦੀਆਂ ਮ੍ਰਿਤਕ ਦੇਹਾਂ ਪੁਲਿਸ ਦੇ ਵੱਲੋਂ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਦੋਹਾਂ ਦਾ ਇਹ ਦੂਜਾ ਵਿਆਹ ਸੀ।
ਦਾ ਨਾਮ ਲਿਖਿਆ ਵਾ ਇਹਨਾਂ ਨੇ। ਵੇਖੋ ਜੀ, ਇਹ ਮੇਰੀ ਸਿਸਟਰ ਦੀ ਸੈਕਿੰਡ ਮੈਰਿਜ ਸੀ। ਮੈਰਿਜ ਹੋਈ ਆ, ਇਹ ਸ਼ਿਵਾਲੇ ਉੱਥੇ ਇਹਨਾਂ ਦੇ ਹੈਗੇ ਇਨ-ਲਾਜ਼। 2-3 ਮਹੀਨਿਆਂ ਬਾਅਦ ਹੀ ਇਹਨਾਂ ਨੇ ਉਹਨਾਂ ਨੂੰ ਉੱਪਰ ਚੜ੍ਹਾਤਾ ਵਾ, ਅੱਡ ਕਰਤਾ ਵਾ। ਉਹਦੇ ਤੋਂ ਬਾਅਦ ਇਹਨਾਂ ਨੇ ਇੱਧਰ ਖਰੀਦ ਲਿਆ ਵਾ। ਇਹ ਖਰੀਦ ਕੇ ਇੱਥੇ ਹਸਬੈਂਡ ਵਾਈਫ ਹੀ ਰਹਿ ਰਹੇ ਆ ਦੋਨੋਂ ਜਾਣੇ।
ਜੀ ਜੀ।
ਇਹ ਸਾਡੇ ਮੰਮੀ ਇਕੱਲੇ ਆ, ਫਾਦਰ ਸਾਡੇ ਐਕਸਪਾਇਰ ਹੋ ਚੁੱਕੇ ਆ। ਮੰਮੀ ਦਾ ਅਸੀਂ ਧਿਆਨ ਰੱਖਦੇ ਆ। ਇਹ ਰਿਸਟ੍ਰਿਕਸ਼ਨਸ ਵੀ ਲਾਉਂਦੇ ਸੀ ਵੀ ਮੰਮੀ ਵੱਲ ਘੱਟ ਜਾਓ ਜਾਂ ਇੱਧਰ ਘੱਟ ਜਾਓ ਜਾਂ ਜੋ ਵੀ ਆ। ਬਾਕੀ ਇਹਨਾਂ 'ਚ ਪਰਸਨਲ ਇਸ਼ੂ ਕੀ ਆ, ਸਾਨੂੰ ਨਹੀਂ ਪਤਾ ਇਹਦੇ ਬਾਰੇ।
ਤੁਹਾਡੇ ਨਾਮ ਦਾ ਜ਼ਿਕਰ ਆਉਣਾ ਜਿਹੜਾ
ਇਹੀ ਵੀ ਇਹਨਾਂ ਦੀ ਇੱਕ ਪਿੱਛੇ ਇਹਨਾਂ ਦੀ ਮਦਰ ਆ ਤੇ ਇੱਕ ਸਿਸਟਰ ਆ, ਇਹਨਾਂ ਨਾਲ ਰੱਖਣ ਹੀ ਨਾ ਰਿਸ਼ਤਾ ਏ।
ਅੱਛਾ ਜੀ।
ਕਿਉਂਕਿ ਸਾਡਾ ਕੋਈ ਭਰਾ ਨਹੀਂ ਹੈਗਾ, ਮੰਮੀ ਸਾਡੀ ਜ਼ਿੰਮੇਵਾਰੀ, ਮੰਮੀ ਦਾ ਧਿਆਨ ਆਪਾਂ ਹੀ ਰੱਖਣਾ।
ਜੀ ਜੀ।
ਠੀਕ ਆ, ਤੇ ਅਸੀਂ ਦੋਨੋਂ ਭੈਣਾਂ ਨੇ ਹੀ ਮੰਮੀ ਨੂੰ ਵੇਖਣਾ ਸੀ। ਉਹ ਚਾਹੁੰਦੇ ਵੀ ਇਹ ਆਪਣੀ ਭੈਣ ਨਾਲ ਵੀ ਨਾ ਰੱਖਣ ਤੇ ਮਾਂ ਨਾਲ ਵੀ ਨਾ ਰੱਖਣ। ਇੱਥੇ ਘਰ ਲਿਆ, ਇਹਨਾਂ ਸਾਰਿਆਂ ਨੂੰ, ਲਾਗੇ ਵਾਲਿਆਂ ਨੂੰ ਪਤਾ ਹੀ ਆ ਕੌਣ ਇੱਥੇ ਆਉਂਦਾ।
ਕੋਈ ਝਗੜਾ ਹੁੰਦਾ ਸੀ ਆਪਸ ਵਿੱਚ ਇਹਨਾਂ ਦਾ? ਉਹਨਾਂ ਦੇ ਭਰਾ ਦਾ ਕਹਿਣਾ ਕਿ ਝਗੜਾ ਅਕਸਰ ਹੁੰਦਾ ਰਹਿੰਦਾ ਸੀ ਮੇਰੇ ਭਰਾ ਦਾ ਆਪਣੀ ਵਾਈਫ ਨਾਲ।
ਕਿਹਨਾਂ ਦਾ?
ਉਹਨਾਂ ਦੇ ਛੋਟੇ ਬ੍ਰਦਰ ਦਾ ਕਹਿਣਾ।
ਝਗੜਾ ਵੇਖੋ, ਝਗੜਾ ਇਹਨਾਂ ਦਾ ਆਪਸ ਦੇ ਵਿੱਚ ਕੀ ਹੈ, ਇਹ ਨਹੀਂ ਸਾਨੂੰ ਨਹੀਂ ਪਤਾ। ਆਪਸ ਦੇ ਵਿੱਚ ਮੀਆਂ ਬੀਵੀ ਦਾ ਕੋਈ ਨਹੀਂ ਆ। ਇਹਨਾਂ ਦੇ ਘਰ ਵਾਲੇ ਜਿਹੜੇ ਆ ਪਿੱਛੋਂ ਵੇਖੋ, ਉੱਥੋਂ ਪਹਿਲੇ ਤੁਸੀਂ ਇੱਥੇ ਭੇਜਿਆ ਵਾ, ਫਿਰ ਤੁਸੀਂ ਖਿੱਚਣ ਦੇ ਉਹਨਾਂ ਨੂੰ, ਫਿਰ ਇਹ ਕਹਿੰਦੇ ਵੀ ਇੱਧਰ ਵੀ ਨਾ ਰੱਖੋ ਤੁਸੀਂ, ਇਹਨਾਂ ਦੇ ਨਾਲ ਵੀ ਨਾ ਰੱਖੋ, ਉੱਧਰ ਨਾ, ਕੁੜੀ ਤੇ ਰਿਸਟ੍ਰਿਕਸ਼ਨ ਲਾਈਆਂ। ਵੀ ਤੂੰ
ਤੁਹਾਡਾ ਨਾਮ ਆਉਣ ਦਾ ਕੀ ਕਾਰਨ ਲੱਗਦਾ ਤੁਹਾਨੂੰ?
ਪਤਾ ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਮੇਰਾ ਨਾਮ ਕਿਉਂ ਲਿਖਿਆ ਗਿਆ ਵਿੱਚ। ਮੇਰਾ ਨਾਮ ਤਾਂ ਲਿਖਿਆ ਵੀ ਮੈਂ ਕੁੜੀ ਦੀ ਭੈਣ ਹੈਗੀ ਆ, ਵੀ ਇਹ ਕੁੜੀ ਦੀ ਭੈਣ ਆ, ਇਹ ਕੁੜੀ ਦੀ ਸਾਈਡ ਦੀ ਗੱਲ ਕਰੇਗੀ ਜੋ ਵੀ ਹੋਏਗਾ। ਮੈਂ ਤੇ ਆਪਣੀ ਭੈਣ ਵੱਲ ਹੀ ਗੱਲ ਕਰਾਂਗੀ ਨਾ। ਮੇਰਾ ਨਾਮ ਇਸ ਕਰਕੇ ਲਿਖਿਆ।
ਇਹ ਚਾਹੁੰਦੇ ਵੀ ਆਪਣੀ ਮਾਂ ਤੇ ਭੈਣ ਨੂੰ ਇਹ ਛੱਡ ਦੇ, ਇਹਨਾਂ ਦੇ ਨਾਲ ਰੱਖੇ ਹੀ ਨਾ। ਵੀ ਵੇਖੋ, ਘਰ ਲਿਆ, ਲਾਗੇ ਲਿਆ ਤੁਸੀਂ, ਸਾਡੀ ਮਦਰ ਇਕੱਲੇ, ਆਪਾਂ ਹੀ ਇਹਨਾਂ ਦਾ ਧਿਆਨ ਰੱਖਣਾ ਨਾ। ਹੁਣ ਇਹ ਕਹਿੰਦੇ ਵੀ ਇਹਨਾਂ ਬਿਲਕੁਲ ਕੱਟ ਆਫ ਕਰ ਦਿਓ, ਇਹ ਚੀਜ਼ ਤੇ ਨਹੀਂ ਨਾ ਹੋ ਸਕਦਾ। ਠੀਕ ਹੈ ਨਾ? ਹੁਣ ਸਾਡੀ ਭੈਣ ਸਾਨੂੰ ਕੱਲ ਮਿਲ ਕੇ ਗਈ, ਉਹ ਚੰਗੀ ਭਲੀ ਸਾਡੇ ਘਰੋਂ ਗਈ ਆ, ਕੋਈ ਗੱਲਬਾਤ ਨਹੀਂ ਕੁਛ ਉਹਦਾ। ਉਹ ਬਹੁਤ ਬਰੇਵ ਲੇਡੀ ਸੀ, ਉਹ ਜੌਬ ਕਰ ਰਹੀ ਹੈ, ਗੌਰਮੈਂਟ ਟੀਚਰ ਵਾ ਉਹ, ਇੰਨੇ ਸਾਲ ਹੋ ਗਏ ਆ। ਸੈਕਿੰਡ ਮੈਰਿਜ ਸੀ ਉਹਦੀ, ਕੋਈ ਉਹਨੇ ਕੋਈ ਭੱਜ ਕੇ ਵਿਆਹ ਤੇ ਕਰਾਇਆ ਨਹੀਂ ਸੀ, ਸਾਡੇ ਪੇਰੈਂਟਸ ਨੇ ਕੀਤਾ ਵਾ। ਬਾਕੀ ਇਹ ਬੰਦੇ ਨੇ ਕੀ ਕੀਤਾ ਵਾ, ਇਹ ਹੁਣ ਪੁਲਿਸ ਕਰੇਗੀ।
ਕਿਸੇ ਨਾਲ ਕੋਈ ਦੁਸ਼ਮਣੀ, ਕੋਈ ਪੁਰਾਣੀ?
ਕੋਈ ਦੁਸ਼ਮਣੀ ਨਹੀਂ, ਕੁਛ ਨਹੀਂ। ਇਹ ਪਿੱਛੇ ਜਿਹੜੇ ਇਹਨਾਂ ਦੀ ਬੈਕਗ੍ਰਾਉਂਡ ਆ, ਇਹਨਾਂ ਦਾ ਵੇਖੋ, ਰਾਤ ਤੋਂ ਕਹਿੰਦੇ ਫੋਨ ਨਹੀਂ ਚੁੱਕ ਰਹੇ, ਸਾਨੂੰ ਕੋਈ ਨੌਲੇਜ ਨਹੀਂ ਆ। ਸਾਨੂੰ ਅੱਜ ਸਵੇਰੇ ਫੋਨ ਆਇਆ ਵੀ ਇਹ ਰਾਤ ਦਾ ਫੋਨ ਨਹੀਂ ਚੁੱਕ ਰਹੇ। ਤੁਸੀਂ ਸਾਨੂੰ ਰਾਤ ਨੂੰ ਇਨਫੋਰਮ ਕਰੋ, ਅਸੀਂ ਜਾ ਕੇ ਦੇਖੀਏ। ਸਾਨੂੰ ਨਹੀਂ ਦੱਸਿਆ ਗਿਆ। ਜੇ ਚਲੋ ਤੁਹਾਨੂੰ ਪਤਾ, ਤੁਸੀਂ ਆ ਕੇ ਵੇਖੋ ਨਾ। ਉਹਨਾਂ ਨੇ ਆਪ ਵੇਖਿਆ ਜੇ, ਨਾ ਉਹਨਾਂ ਨੇ ਸਾਨੂੰ ਦੱਸਿਆ। ਇਹ ਸਾਰੇ ਪਿੱਛੇ ਇਹਨਾਂ ਦੇ ਰਲੇ ਹੋਏ ਆ। ਇਹਨਾਂ ਦਾ ਮੁੰਡਾ ਕਿਸ ਤਰ੍ਹਾਂ ਦਾ ਵਾ, ਕਿਹੜੇ ਟਾਈਪ ਦਾ, ਇਹਨਾਂ ਨੂੰ ਇੱਕ ਇੱਕ ਚੀਜ਼ ਬਾਰੇ ਨੌਲੇਜ ਆ। ਸਾਡੀ ਕੁੜੀ ਜਿਹੜੀ ਸੀ ਨਾ, ਉਹਦੀ ਸ਼ਰਾਫਤ 'ਚ ਉਹਦਾ ਇਹ ਹਾਲ ਹੋ ਗਿਆ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜਨ ਮਹਿਤਾ ਜੀ।
ਸਰ, ਕੀ ਇਹ ਜਿਹੜਾ ਅੰਦਰ ਡੈਥ ਹੋਈ ਹੈ, ਕੀ ਕਰਦੇ ਕੀ ਹੈ, ਕੌਣ ਹੈਗੇ ਨੇ?
ਦੋਵੇਂ ਹਸਬੈਂਡ ਵਾਈਫ ਸੀਗੇ, ਇੱਕ ਇਹਨਾਂ ਦੀ ਬੇਟੀ ਸੀਗੀ ਤੇ ਜਿਹੜੀ ਉਹ ਇਹਨਾਂ ਦੀ ਵਾਈਫ ਆ, ਉਹ ਮੇਰੇ ਖਿਆਲ ਟੀਚਰ ਨੇ, ਗਵਰਨਮੈਂਟ ਜੌਬ ਕਰਦੇ ਸੀਗੇ।
ਕਿੰਨੀ ਦੇਰ ਹੋ ਗਈ ਇਹਨਾਂ ਨੂੰ ਇੱਥੇ ਰਹਿੰਦੇ?
ਇਹਨਾਂ ਨੂੰ ਤਕਰੀਬਨ ਮੇਰੇ ਖਿਆਲ ਸਾਲ ਕੁ ਦੇ ਲਾਗੇ ਹੀ ਹੋ ਚੱਲਿਆ ਜੀ। ਨਹੀਂ, ਅੱਜ ਤੱਕ ਸਾਨੂੰ ਪਤਾ ਹੀ ਨਹੀਂ ਇਹਨਾਂ ਰਿਸ਼ਤੇਦਾਰਾਂ ਦੇ ਕੀ ਨਾਮ ਇਹਨਾਂ ਦਾ ਜਾਂ ਕੀ ਉਹਨਾਂ ਦਾ ਨਾਮ ਹੈ। ਸਾਨੂੰ ਤਾਂ ਇਹਨਾਂ ਦਾ ਨਾਮ ਹੀ ਨਹੀਂ ਪਤਾ ਵੀ ਇਹਨਾਂ ਦਾ ਨਾਮ ਕੀ ਹੈ, ਕਿਉਂਕਿ ਇਹਨਾਂ ਨੂੰ ਆਇਆ ਥੋੜਾ ਚਿਰ ਹੋਇਆ ਤੇ ਕਦੀ ਬਹੁਤਾ ਵਿਚਰੇ ਹੀ ਨਹੀਂ, ਕਦੀ ਬਾਹਰ ਅੰਦਰ ਕਦੀ ਆਏ ਨਹੀਂ, ਆਪਣੇ ਅੰਦਰ ਹੀ ਮਸਤ ਰਹਿੰਦੇ ਸੀਗੇ ਤੇ ਵਾਈਫ ਇਹਨਾਂ ਦੀ ਜੌਬ ਤੇ ਚਲੀ ਜਾਂਦੀ ਸੀ ਤੇ ਆਪ ਵੀ ਇਹ ਪ੍ਰਾਈਵੇਟ ਜੌਬ ਹੈ, ਟੈਕਸੀ 'ਚ ਮੇਰੇ ਖਿਆਲ ਚਲਾਉਂਦੇ ਮਾੜੀ ਮੋਟੀ।
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੇ ਭਰਾ ਨੇ ਦੱਸਿਆ ਕਿ ਇਹਦੀ ਸੈਕਿੰਡ ਮੈਰਿਜ ਹੈ, ਉਹ ਲੜਾਈ ਝਗੜਾ ਵੀ ਰਹਿੰਦਾ ਸੀਗਾ।
ਨਹੀਂ, ਇਸ ਬਾਰੇ ਕਿਉਂਕਿ ਜੇ ਦੇਖੋ, ਜੇ ਕਿਤੇ ਜ਼ਿਆਦਾ ਚਿਰ ਰਹਿੰਦੇ ਹੋ ਤੇ ਸਾਨੂੰ ਕੋਈ ਮਾੜਾ ਮਾੜਾ ਪਤਾ ਹੋਵੇ ਜਾਂ ਗਲੀ ਬਾਹਰ ਕਿਤੇ ਰੌਲਾ ਪੈਂਦਾ ਹੋਵੇ, ਇਸ ਬਾਰੇ ਸਾਨੂੰ ਇਹ ਨਾਲ ਨੌਲੇਜ ਨਹੀਂ ਹੈਗੀ ਜੀ।
ਇਹ ਨਾ ਜੀ ਮਨੀਸ਼ ਕੁਮਾਰ ਪੁੱਤਰ ਹੈਗਾ ਰਮੇਸ਼ ਕੁਮਾਰ ਅਰੋੜਾ, ਵਾਸੀ ਹਾਊਸ ਨੰਬਰ 1186, ਗਲੀ ਨੰਬਰ 7, ਕਰਤਾਰ ਨਗਰ ਛੇਹਰਟੇ ਦਾ, ਤੇ ਇਹਦੀ ਵਾਈਫ ਸੀ ਆਰਤੀ ਜਿਹੜੀ ਹੈ। ਤੇ ਅਸੀਂ ਜਿਹੜੀ ਆ ਮੁਕੱਦਮਾ ਦਰਜ ਕਰਕੇ ਤੇ ਇਹ ਜਿਨ੍ਹਾਂ ਦੇ ਖਿਲਾਫ ਹੈ ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਕਾਰਵਾਈ ਕਰ ਰਹੇ ਹਾਂ।
ਉਹਨਾਂ ਦਾ ਕਹਿਣਾ ਕਿ ਇਹਨਾਂ ਦਾ ਆਪਸ 'ਚ ਝਗੜਾ ਰਹਿੰਦਾ ਸੀ, ਮੇਰਾ ਇਸ ਚੀਜ਼ ਨਾਲ ਕੋਈ ਤਾਲੁਕਾਤ ਨਹੀਂ ਹੈ।
ਚਲੋ, ਇਨਵੈਸਟੀਗੇਸ਼ਨ ਦਾ ਹਿੱਸਾ ਜੀ।
ਉਹ ਕੌਣ ਨੇ ਜਿਨ੍ਹਾਂ ਦਾ ਨਾਂ ਲਿਖਿਆ?
ਉਹ ਇਨਵੈਸਟੀਗੇਸ਼ਨ ਦਾ ਹਿੱਸਾ ਜੀ, ਉਹ ਅਜੇ ਫਿਲਹਾਲ ਨਹੀਂ ਦੱਸ ਸਕਦੇ।
ਸਰ, ਉਹ ਜਿਹੜੀਆਂ ਉਹ ਦੇਖਣ ਨੂੰ ਆਇਆ ਕਿ ਉਹ ਸੱਟਾਂ ਵੀ ਲੱਗੀਆਂ ਹੋਈਆਂ।
ਸੱਟਾਂ ਕਾਫੀ ਗੰਭੀਰ।
ਕੋਈ ਨਹੀਂ, ਉਹ ਪੋਸਟਮਾਰਟਮ ਦੇ ਵਿੱਚ ਸਾਰਾ ਕੁਝ ਆ ਜਾਏਗਾ।
ਠੀਕ ਹੈ ਸਰ।
ਤੇ ਹੁਣ ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਮੁਕੱਦਮਾ ਦਰਜ ਕਰਕੇ ਸੰਬੰਧਿਤ ਧਾਰਾਵਾਂ ਦੇ ਤਹਿਤ ਤੇ ਇਹਨਾਂ ਨੂੰ ਜਿਹੜਾ ਵਾ ਦੋਸ਼ੀ ਆਣ ਜਿਹੜੇ ਹੈ, ਬਟ ਉਹਨਾਂ ਨੂੰ ਅਰੈਸਟ ਪਾ ਕੇ ਅਗਲੀ ਕਾਰਵਾਈ ਸਾਰੀ ਤਫਤੀਸ਼ ਅਮਲ ਚ ਲਿਆਵਾਂਗੇ ਜੀ।
ਠੀਕ ਹੈ ਸਰ।